ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਨੂੰ ਮਸ਼ੀਨ ਵਰਕ ਵਾਲੇ ਸੂਟ ਦਿਖਾਵਾਂਗੇ। ਪਹਿਲਾਂ ਇਹ ਮਸ਼ੀਨ ਵਰਕ ਵਾਲੇ ਸੂਟ ਹੈ, ਆਪਣੇ ਕੋਲ ਅਵੇਲੇਬਲ ਆ। 6 ਤੋਂ 7 ਰੰਗ ਆਪਣੇ ਕੋਲ ਅਵੇਲੇਬਲ ਹੈ, ਤੁਸੀਂ ਲੈਣਾ ਚਾਹੁੰਦੇ ਲੈ ਸਕਦੇ ਹੋ। ਬਾਕੀ ਅਗਰ ਸੇਮ ਇਹ ਵਰਕ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਮਸ਼ੀਨ ਵਰਕ ਕਰਵਾਉਣਾ, ਕਰਵਾ ਕੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਆਪਾਂ ਰੈਡੀ ਕੀਤੇ, ਸਿੰਧੀ ਦੀ ਕਢਾਈ ਕੀਤੀ ਹੋਈ ਆ। ਅਗਰ ਇਹ ਸੇਮ ਤੁਹਾਨੂੰ ਕਢਾਈ ਪਸੰਦ ਆ, ਤੁਸੀਂ ਮਸ਼ੀਨ ਵਰਕ 'ਚ ਕਰਾਉਣੀ ਚਾਹੁੰਦੇ ਆ, ਤਾਂ ਇਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਆਹ ਕਾਟਨ ਦੀ ਕਲੈਕਸ਼ਨ ਆ ਗਈ, ਕੰਟਰਾਸਟ ਬਾਟਮ ਦੇ ਨਾਲ ਕਾਟਨ ਦੇ ਸੂਟ ਹੈ ਜੀ। ਬਹੁਤ ਸੋਹਣੇ ਵੀ ਸੂਟ ਹੋਣਗੇ, ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ। ਇਹਨਾਂ 'ਚੋਂ ਕੋਈ ਵੀ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਪਾ ਸਕਦੇ ਹੋ। ਨੈਕਸਟ ਆਹ ਵਾਲੇ ਕੈਮਰਿਕ ਕਾਟਨ ਦੇ ਸੂਟ ਆ ਗਏ ਜੀ। ਆਲ ਓਵਰ ਸੂਟ ਰਹੇਗਾ, 850 ਦੇ ਦੋ ਸੂਟ ਹੋਣਗੇ। ਇਹ ਸਪੈਸ਼ਲ ਡਿਸਕਾਊਂਟ ਲਾਇਆ ਅੱਜ ਸੰਡੇ ਦੇ ਲਈ। 850 ਰੁਪਏ ਵਿੱਚ ਦੋ ਸੂਟ ਤੁਹਾਨੂੰ ਮਿਲਣਗੇ, ਸ਼ਿਪਿੰਗ ਰਹੇਗੀ ਫ੍ਰੀ। ਨੈਕਸਟ ਆਹ ਵਾਲੇ ਕਾਟਨ ਦੇ ਵਿੱਚ ਸੂਟ ਆ ਗਏ, ਬਹੁਤ ਸੋਹਣੇ ਫੈਬਰਿਕ ਰਹੇਗਾ। ਨੈਕਸਟ ਆਹ ਵਾਲੇ ਵੀ ਅਲੱਗ-ਅਲੱਗ ਫੈਬਰਿਕ ਦੇ ਵਿੱਚ ਹੈ ਜੀ, ਬਹੁਤ ਸੋਹਣੇ ਕਾਟਨ ਦੇ ਵਿੱਚ ਹੀ ਆ। ਨੈਕਸਟ ਆਹ ਵਾਲੇ ਪਿਓਰ ਕਾਟਨ ਦਾ ਸੂਟ ਹੋਏਗਾ, ਚਿਕਨ ਦੀ ਬਾਟਮ ਹੋਏਗੀ ਨਾਲ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ ਜੀ। ਨੈਕਸਟ ਆਹ ਵਾਲੇ ਵੀ ਬਹੁਤ ਹੀ ਵਧੀਆ ਕਾਟਨ ਦੇ ਵਿੱਚ ਹੋਣਗੇ, ਵਧੀਆ ਵਾਲੀ ਕਾਟਨ ਹੋਏਗੀ, ਕੋਈ ਹਲਕੀ ਵਾਲੀ ਕੋਈ ਨਹੀਂ ਹੋਏਗੀ ਕਾਟਨ, ਠੀਕ ਹੈ ਜੀ। ਬਹੁਤ ਵਧੀਆ ਕਾਟਨ 'ਚ ਹੋਣਗੇ ਸੂਟ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਨਾਲ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆ ਕੈਮਰਿਕ ਕਾਟਨ ਦੇ ਸੂਟ ਹੋਣਗੇ, ਬਹੁਤ ਹੀ ਵਧੀਆ ਕੁਆਲਿਟੀ ਜਿਹੜੀ ਫੈਬਰਿਕ ਦੀ ਹੈ, ਬਹੁਤ ਹੀ ਜ਼ਿਆਦਾ ਵਧੀਆ ਰਹੇਗੀ ਇਹਦੀ, ਠੀਕ ਹੈ ਜੀ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ ਗਏ। ਇਹਦੇ ਵਿੱਚ ਆਪਣੇ ਕੋਲ ਆਲ ਓਵਰ 'ਚ ਵੀ ਹੋਣਗੇ ਤੇ ਕੰਟਰਾਸਟ ਬਾਟਮ ਦੇ ਨਾਲ ਵੀ ਹੋਣਗੇ। ਤੁਸੀਂ ਜਿੱਦਾਂ ਲਾਈਕ ਕਰਦੇ ਆ, ਅਗਰ ਆਲ ਓਵਰ ਲੈਣਾ ਉਹ ਵੀ ਲੈ ਸਕਦੇ, ਅਗਰ ਕੰਟਰਾਸਟ ਬਾਟਮ ਦੇ ਨਾਲ ਬਾਈ ਕਰਨਾ ਤਾਂ ਕੰਟਰਾਸਟ ਨਾਲ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਮਿਕਸ ਹੋਣਗੇ, ਪਿਓਰ ਕਾਟਨ ਦਾ ਹੀ ਫੈਬਰਿਕ ਰਹੇਗਾ ਇਹਨਾਂ ਦਾ। ਘੱਟੋ ਘੱਟ 25 ਤੋਂ 30 ਰੰਗ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗੇ ਆ ਜੀ। ਬਹੁਤ ਵਧੀਆ ਵਧੀਆ ਸੋਹਣੇ ਸੋਹਣੇ ਸੂਟ ਆ। ਨੈਕਸਟ ਆਹ ਵਾਲੇ ਵੀ ਪਿਓਰ ਕਾਟਨ ਚ ਆ ਗਏ, ਇਹਨਾਂ ਦੇ ਨਾਲ ਹੀ ਆਲ ਓਵਰ ਸੂਟ ਰਹੇਗਾ, ਨਾਲ ਦੁਪੱਟੇ ਹੋਣਗੇ ਟਾਈ ਐਂਡ ਡਾਈ ਦੇ। ਨੈਕਸਟ ਆਹ ਵਾਲੇ ਪਿਓਰ ਕਾਟਨ ਚ ਆ ਗਏ, ਬਹੁਤ ਸੋਹਣੇ ਆਲ ਓਵਰ ਪਿਓਰ ਕਾਟਨ ਚ ਹੋਣਗੇ ਇਹ ਜੀ, ਬਹੁਤ ਹੀ ਵਧੀਆ ਰਹਿਣਗੇ ਵੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੈ ਜੀ, ਬਾਟਮ ਤੇ ਤੇ ਸ਼ਰਟ ਤੇ ਘੇਰੇ ਤੇ ਕਢਾਈ ਹੋਏਗੀ। ਨੈਕਸਟ ਆ ਕੋਰਾ ਕਾਟਨ ਦੇ ਵਿੱਚ ਆ ਗਏ, ਇਹ ਤਿੰਨ ਰੰਗ ਅਵੇਲੇਬਲ ਇਹਦੇ ਵਿੱਚ। ਨੈਕਸਟ ਆਹ ਵਾਲੇ ਪਿਓਰ ਕਾਟਨ ਦਾ ਸੂਟ ਰਹੇਗਾ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ, ਬਾਟਮ ਤੇ ਇਹਦੇ ਵਰਕ ਰਹੇਗਾ, ਸ਼ਰਟ ਤੇ ਵੀ ਲੈਸ਼ਿਸ ਲਗਾ ਕੇ ਕੰਮ ਕੀਤਾ, ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ ਜੀ। ਬਹੁਤ ਹੀ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਏਗਾ। ਨੈਕਸਟ ਆ ਪਿਓਰ ਕਰੇਪ ਦੇ ਵਿੱਚ ਆ ਗਏ ਜੀ। ਪਿਓਰ ਕਰੇਪ ਦਾ ਸੂਟ ਰਹੇਗਾ ਜੀ, ਆਲ ਓਵਰ ਸੂਟ ਰਹੇਗਾ, 5 ਮੀਟਰ ਪਿਓਰ ਕਰੇਪ ਫੈਬਰਿਕ ਰਹੇਗਾ ਜੀ। ਨੈਕਸਟ ਆ ਮਸਲੀਨ ਕਾਟਨ ਦੇ ਵਿੱਚ ਆ ਗਏ ਜੀ, ਬਹੁਤ ਸੋਹਣੇ ਮਸਲੀਨ ਕਾਟਨ ਦੇ ਵਿੱਚ ਸੂਟ ਹੋਣਗੇ। ਅਲੱਗ-ਅਲੱਗ ਪ੍ਰਾਈਸ ਰਹੇਗਾ ਇਹਨਾਂ ਦਾ, ਅਲੱਗ-ਅਲੱਗ ਹੀ ਸਾਰੇ ਕਲਰ ਹੋਣਗੇ। ਮੋਸਟਲੀ ਸਭ ਸੋਲੋ ਪੀਸ ਹੀ ਹੋਣਗੇ, ਇੱਕ ਇੱਕ ਪੀਸ ਹੋਏਗਾ, ਮਤਲਬ ਕਿ ਇੱਕ ਵਿੱਚ ਇੱਕ ਰੰਗ। ਆਪਣੇ ਕੋਲ ਸੂਟ ਦੀ ਕੁਆਂਟਿਟੀ ਕਾਫੀ ਹੋਏਗੀ, ਬਟ ਕਲਰ ਇੱਕ ਹੀ ਹੋਏਗਾ।
ਬਹੁਤ ਸੋਹਣੇ ਇਹਦੇ ਵਿੱਚ ਵੀ ਕਲਰ ਹੋਣਗੇ, ਕਲਰ ਕਲੈਕਸ਼ਨ ਬਹੁਤ ਵਧੀਆ ਰਹੇਗੀ ਜੀ। ਨੈਕਸਟ ਆਪਣੇ ਕੋਲ ਆਹ ਆ ਗਏ ਜੀ, ਕਰੇਪ ਦੇ ਸੂਟ ਆ ਗਏ ਜੀ, ਕਰੇਪ ਵਿੱਚ ਹੋਣਗੇ। ਇਹਨਾਂ ਦਾ ਵੀ ਅਲੱਗ-ਅਲੱਗ ਫੈਬਰਿਕ ਰਹੇਗਾ, ਕੁਛ ਕਰੇਪ ਦੇ ਵਿੱਚ ਆ, ਕੁਛ ਜਿੰਮੀ ਚੂ 'ਚ ਆ, ਕੁਛ ਮਸਲੀਨ ਕਾਟਨ ਦੇ ਆ। ਅਲੱਗ-ਅਲੱਗ ਹੀ ਪ੍ਰਾਈਸ ਰਹੇਗਾ, ਅਲੱਗ-ਅਲੱਗ ਹੀ ਇਹਨਾਂ ਦਾ ਵੀ ਫੈਬਰਿਕ ਰਹੇਗਾ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ, ਇਹ ਵੀ ਸੋਲੋ ਪੀਸ 'ਚ ਹੀ ਹੋਣਗੇ ਅਵੇਲੇਬਲ ਆਪਣੇ ਕੋਲ। ਜਿਹੜਾ ਵੀ ਪਸੰਦ ਆਉਂਦਾ ਡਿਜ਼ਾਈਨ, ਸਕਰੀਨਸ਼ਾਟ ਲਓ ਤੇ ਆਰਡਰ ਆਪਣਾ ਬੁੱਕ ਕਰਵਾਈ ਚੱਲੋ। Thank you.